ਮੈਂ ਸਾਰੇ ਕਮਲ ਵਿਹਾਰ ਨਿਵਾਸੀਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੀ ਗੱਲ ਦਾ ਮਾਣ ਰੱਖਿਆ ਔਰ ਸਾਡੇ ਵੀਰ ਮਨਮੋਹਨ ਰਾਜੂ ਜੀ ਨੂੰ ਬੜੀ ਭਾਰੀ ਲੀਡ ਦੇ ਨਾਲ ਇਸ ਹਲਕੇ ਤੋਂ ਜਿਤਾਇਆ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਦੂਸਰਾ, ਇੱਥੇ ਕਾਫੀ ਦਿਨਾਂ ਦੀ, ਸਾਲਾਂ ਦੀ ਇੱਕ ਡਿਮਾਂਡ ਸੀਗੀ ਵੀ ਇੱਥੇ ਲਾਈਟਸ ਦੀ ਬੜੀ ਪ੍ਰੋਬਲਮ ਹੈ, ਤੇ ਉਹ ਅਸੀਂ 3 ਦਿਨਾਂ ਦੇ ਵਿੱਚ ਵਿੱਚ ਹੀ ਨਵਾਂ ਟਰਾਂਸਫਾਰਮਰ ਲਵਾ ਕੇ ਉਹ ਅੱਜ ਉਹਦਾ ਉਦਘਾਟਨ ਕੀਤਾ। ਔਰ ਇੱਕ ਇਹਨਾਂ ਦੀ ਡਿਮਾਂਡ ਹੋਰ ਆ ਰਹੀ ਹੈ ਵੀ ਇੱਥੇ ਪਾਣੀ ਦੀ ਪ੍ਰੋਬਲਮ ਹੈ, ਉਹ ਵੀ ਮੈਂ ਇਹਨਾਂ ਨੂੰ ਵਾਅਦਾ ਦਿੰਦਾ ਵੀ ਬਹੁਤ ਜਲਦੀ ਇੱਥੇ ਗਰਮੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਇੱਕ ਨਵਾਂ ਟਿਊਬਵੈੱਲ ਲਗਵਾ ਦਿਆਂਗੇ। ਔਰ ਮੇਰੇ ਵੀਰਾਂ ਨੇ ਇੱਕ ਹੋਰ ਇੱਥੇ ਡਿਮਾਂਡ ਕੀਤੀ ਹੈ ਵੀ ਜਿਹੜੀ ਸੜਕ ਹੈ ਇੱਕ ਟੁੱਟੀ ਹੋਈ ਹੈ, ਔਰ ਇਹਦਾ ਵੀ ਅਸੀਂ ਇਹਨਾਂ ਨੂੰ ਵਾਅਦਾ ਦਿੱਤਾ ਵੀ 2 ਤਰੀਕ ਨੂੰ ਅਸੀਂ ਇਹਨੂੰ ਪੱਟ ਕੇ ਇਹਨੂੰ ਨਵੀਂ ਬਣਾ ਕੇ ਇਹਨਾਂ ਨੂੰ ਦੇ ਕੇ ਜਾਵਾਂਗੇ।
ਸਰ, ਕਿੰਨੀ ਕੀਮਤ ਲੱਗੀ ਹੈ ਟਰਾਂਸਪੋਰਟ ਲਾਉਣ ਦੀ?
ਦੇਖੋ, ਕੀਮਤ ਚਾਹੇ ਜਿੰਨੀ ਮਰਜ਼ੀ ਲੱਗ ਜਾਏ ਜੀ, ਪਰ ਇਹਨਾਂ ਦੇ ਕੰਮ ਨਹੀਂ ਅਸੀਂ ਰੁਕਣ ਦੇਣੇ, ਕਿਉਂਕਿ ਪੰਜਾਬ ਸਰਕਾਰ ਕੋਲ ਬਹੁਤ ਫੰਡ ਹੈ। ਉਹ ਤੇ ਸਾਨੂੰ ਸਿਰਫ ਇਹ ਗੱਲ ਕਹਿੰਦੇ, ਤੁਸੀਂ ਕੰਮ ਤੁਸੀਂ ਦੱਸਣਾ, ਕਰਾਉਣਾ ਅਸੀਂ ਹੈ।
ਸਰ, ਸੈਂਟਰ ਇਹਦੇ 'ਚ ਕਈ ਗੰਦੇ ਪਾਣੀ ਦੀ ਸਮੱਸਿਆਵਾਂ ਬਹੁਤ ਹੈਗੀਆਂ, ਸੀਵਰੇਜ ਦੀ ਪਾਈਪਾਂ ਦਾ ਬਹੁਤ ਕਹਿੰਦੇ ਪੁਰਾਣੀਆਂ ਪਈਆਂ ਹੋਈਆਂ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜੀਆਂ ਇਹ ਸੀਵਰੇਜ ਦੀਆਂ ਪਾਈਪ ਨੇ, ਇਹ ਕਾਫੀ ਸਾਲ ਪੁਰਾਣੀਆਂ ਨੇ, ਪਰ ਉਹਦੇ ਸਾਰੇ ਜਿਹੜੀਆਂ ਛੋਟੀਆਂ ਪਾਈਪਾਂ ਕੱਢ ਕੇ ਵੱਡੀਆਂ ਪਾਈਪਾਂ ਪਾਉਣ ਦਾ ਅਸੀਂ ਠੇਕਾ ਤਕਰੀਬਨ 39 ਕਰੋੜ ਰੁਪਇਆ ਪੰਜਾਬ ਸਰਕਾਰ ਨੇ ਜਲੰਧਰ ਵਾਸਤੇ ਪਾਸ ਕਰ ਦਿੱਤਾ ਔਰ ਬਹੁਤ ਜਲਦੀ ਹੀ ਇਹ ਕੰਮ ਸ਼ੁਰੂ ਹੋ ਜਾਏਗਾ ਔਰ ਪਾਣੀ, ਗੰਦੇ ਪਾਣੀ ਦੀ ਜਿਹੜੀ ਨਿਜਾਤ ਹੈ ਔਰ ਸੀਵਰੇਜ ਦੀ ਜਿਹੜੀ ਨਿਜਾਤ ਹੈ, ਉਹ ਲੋਕਾਂ ਨੂੰ ਮਿਲ ਜਾਏਗੀ।
ਠੀਕ।
ਠੀਕ।
ਪ੍ਰਧਾਨ ਜੀ, ਇੱਕ
ਕਮਾਂਡ ਦਾ ਫੈਸਲਾ ਜੀ, ਇਹ ਹਾਈ ਕਮਾਂਡ ਦਾ।
ਤੇ ਸਾਹਮਣੇ ਜਿਹੜਾ ਅੱਜ ਇੱਥੇ ਟਰਾਂਸਫਾਰਮਰ ਰੱਖਿਆ ਸੀਗਾ 4-5 ਦਿਨ ਪਹਿਲੋਂ, ਲੇਕਿਨ ਇਲੈਕਸ਼ਨ ਦੇ ਵਿੱਚ ਕੋਡ ਲੱਗਣ ਕਰਕੇ ਅਸੀਂ ਉਦਘਾਟਨ ਨਹੀਂ ਕਰ ਸਕੇ ਸੀ।
ਹੂੰ।
ਅੱਜ ਅਸੀਂ ਉਦਘਾਟਨ ਕੀਤਾ ਐਮਐਲਏ ਸਾਹਿਬ ਦੇ ਨਾਲ ਆ ਕੇ।
ਹੂੰ।
ਲੋਕਾਂ ਨੂੰ ਜਿਹੜੀ ਬਿਜਲੀ ਦੀ ਜਿਹੜੀ ਵੋਲਟੇਜ ਵੱਧਦੀ ਘਟਦੀ ਸੀ, ਉਹ ਤੋਂ ਜਿਹੜੀ ਹੈ ਲੋਕਾਂ ਨੂੰ ਨਿਜਾਤ ਮਿਲੇਗੀ ਔਰ ਜਿੱਦਾਂ ਪ੍ਰੋਪਰ ਇਹਨਾਂ ਦੇ ਏਸੀ ਵਗੈਰਾ ਚੱਲਣਗੇ ਔਰ ਜੋ ਵੀ ਇਹਨਾਂ ਦੀਆਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੋਣਗੀਆਂ, ਕਿਉਂਕਿ ਇਹਨਾਂ ਨੇ ਭਾਰੀ ਵੋਟਾਂ ਪਾ ਕੇ ਮੈਨੂੰ ਜਿਤਾਇਆ, ਹਾਊਸ ਦੇ ਵਿੱਚ ਭੇਜਿਆ, ਤੇ ਜੋ ਵੀ ਇਹਨਾਂ ਦੀਆਂ ਭਾਵੇਂ ਸੜਕ ਸੰਬੰਧੀ ਜਾਂ ਸਟਰੀਟ ਲਾਈਟ ਸੰਬੰਧੀ ਜਾਂ ਵਾਟਰ ਸਪਲਾਈ ਦੇ ਸੰਬੰਧੀ ਜਾਂ ਸੀਵਰੇਜ ਸੰਬੰਧੀ ਕੋਈ ਵੀ ਇਹਨਾਂ ਦੀ ਜੋ ਵੀ ਇਹਨਾਂ ਦੀ ਡਿਮਾਂਡ ਹੋਏਗੀ, ਉਹ ਪਹਿਲ ਦੇ ਆਧਾਰ ਤੇ ਮੈਂ ਇਹਨਾਂ ਨੂੰ ਪੂਰੀ ਕਰਕੇ ਦੇਵਾਂਗਾ।
ਹੂੰ। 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 ਹੂੰ।
ਐਮਐਲਏ ਸਾਹਿਬ ਮੇਰੇ ਨਾਲ ਹੈ। ਪੰਜਾਬ ਸਰਕਾਰ ਕੋਲ ਫੰਡ ਬਹੁਤ ਹੈ, ਕਿਉਂਕਿ ਹੁਣ ਜਿਹੜੀ ਹੈ ਸਰਕਾਰ ਵੀ ਸਾਡੀ ਹੈ, ਐਮਐਲਏ ਵੀ ਸਾਡਾ ਝਾੜੂ ਦਾ ਤੇ ਅਸੀਂ ਵੀ ਝਾੜੂ ਦੇ, ਇਹ ਵੀ ਮੇਰੇ ਸਾਰੇ ਵੀਰ ਝਾੜੂ ਦੇ ਆ।
ਹੂੰ। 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 ਹੂੰ।
ਹੁਣ ਕੰਮਾਂ ਦੀ ਅਸੀਂ ਝੜੀ ਲਾ ਦਿੱਤਾ, ਕੰਮ ਨਹੀਂ ਅਸੀਂ ਰੁਕਣ ਦੇਣੇ।
ਹੂੰ। ਸਰ, ਕਿੰਨੇ ਕੁ ਚਿਰ ਤੋਂ ਇਹ ਸਮੱਸਿਆ ਆ ਰਹੀ ਬਿਜਲੀ ਵਾਲੀ?
ਬਿਜਲੀ ਸਮੱਸਿਆ ਕਾਫੀ ਦੇਰ ਤੋਂ ਸੀਗੀ ਜੀ, ਇਹਨਾਂ ਦੀ ਡਿਮਾਂਡ ਤਕਰੀਬਨ ਸਾਲ ਡੇਢ ਸਾਲ ਤੋਂ ਪੁਰਾਣੀ ਡਿਮਾਂਡ ਹੋ ਚੁੱਕੀ ਸੀਗੀ, ਤੇ ਲੇਕਿਨ ਇਮੀਡੀਏਟਲੀ ਫਿਰ ਜਦੋਂ ਸਾਡੇ ਨੋਟਿਸ 'ਚ ਆਈ ਆ ਤੇ ਇਹਨੂੰ ਅਸੀਂ ਤਕਰੀਬਨ 15-20 ਦਿਨ ਦੇ ਵਿੱਚ ਹੀ ਅਸੀਂ ਇਹਨੂੰ ਹੱਲ ਕਰਤਾ।
ਹੂੰ। ਹੂੰ।
ਨਵਾਂ ਟਰਾਂਸਫਾਰਮਰ ਲਗਾਤਾ, 100 ਕਿਲੋਵਾਟ ਦਾ ਲੱਗਾ ਤੇ ਛੇਤੀ ਇਹਨੂੰ 200 ਕਿਲੋਵਾਟ ਕਨਵਰਟ ਕਰਨ ਜਾ ਰਹੇ।
ਸਰ, ਸੱਤਾ 'ਚ 3 ਸਾਲ ਹੋ ਗਏ ਸਰਕਾਰ ਨੂੰ ਆਏ, ਪਹਿਲੇ ਨਹੀਂ ਪਤਾ ਲੱਗਾ ਇਹਦਾ?
ਸਾਨੂੰ ਇਹਨਾਂ ਨੇ ਤਕਰੀਬਨ 1 ਸਾਲ ਤੋਂ ਇਹਨਾਂ ਦੀ ਡਿਮਾਂਡ ਇਹਨਾਂ ਨੇ ਦੱਸੀ ਸੀਗੀ, ਲੇਕਿਨ ਸਾਡੇ ਨੋਟਿਸ 'ਚ ਆਏ ਨੂੰ ਹਾਲੇ 2-3 ਮਹੀਨੇ ਹੋਏ ਸੀਗੇ, ਬਹੁਤਾ ਲੰਬਾ ਸਮਾਂ ਨਹੀਂ ਹੋਇਆ।
ਠੀਕ ਹੈ।
ਹੋਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਤੁਹਾਡੇ ਏਰੀਆ 'ਚ ਹੈਗੀਆਂ, ਜਲਦ ਤੋਂ ਜਲਦ ਹੋ ਜਾਏਗਾ ਤਾਂ?
ਬਿਲਕੁਲ ਹੋਏਗਾ ਜੀ। ਜਿੰਨੀ ਵੀ ਇਹਨਾਂ ਨੇ ਮੈਂ ਦੇਖਿਆ ਖੇਤਰ, ਮੇਰੇ ਨਾਲ ਕਮਲ ਵਿਹਾਰ ਦਾ ਖੇਤਰ ਤੇ ਸੂਰਜ ਦੇਵ ਦਾ ਖੇਤਰ ਮੇਰੇ ਨਾਲ ਹੋ ਮਿਲਿਆ ਮੇਰੇ ਵਾਰਡ ਦੇ ਨਾਲ, ਤੇ ਮੈਂ ਦੇਖਿਆ ਜਿਹੜੀ ਇੱਥੇ ਇਹਨੂੰ ਮੇਨ ਸਮੱਸਿਆ ਜਿਹੜੀ ਸੀਵਰੇਜ ਦੀ ਵੀ ਹੈਗੀ ਹੈ, ਉਹ ਜਲਦੀ ਤੋਂ ਜਲਦੀ ਆਪਾਂ ਹੱਲ ਕਰਵਾ ਕੇ ਦੇਵਾਂਗੇ। ਮੈਨੂੰ ਕੰਮ ਕਰਾਉਣਾ ਆਉਂਦਾ, ਮੇਰੇ ਅੰਦਰ ਜਜ਼ਬਾ ਵੀ, ਜਨੂੰਨ ਹੈ, ਕੰਮ ਕਰਨ ਦਾ ਮੈਂ ਆਦੀ ਹਾਂ, ਉਹ ਮੈਂ ਲੋਕਾਂ ਨੂੰ ਜਲਦੀ ਵਧੀਆ ਕੰਮ ਕਰਕੇ ਦਵਾਂਗਾ।
ਠੀਕ।